Mohali ਦੇ ਵਿੱਚ ਵੇਖਣ ਨੂੰ ਮਿਲਿਆ ਗੁੰਡਾਗਰਦੀ ਦਾ ਨੰਗਾ ਨਾਚ। ਵੇਖੋ ਕਿਵੇਂ ਪੀਜੀ 'ਚ ਦੋਸਤ ਨੂੰ ਮਿਲਣ ਆਏ ਇਸ ਨੌਜਵਾਨ ਤੇ ਹਥਿਆਰਾਂ ਦੇ ਨਾਲ ਹੋ ਗਿਆ ਹਮਲਾ। ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Live Punjabi TV ਦੇ ਨਾਲ। Mohali ਤੋਂ ਇੱਕ ਬੇਹੱਦ ਵੱਡੀ ਖਬਰ ਆਈ ਹੈ, ਜਿੱਥੇ ਕਿ ਪੀਜੀ ਦੇ ਵਿੱਚ ਆਪਣੇ ਦੋਸਤ ਨੂੰ ਮਿਲਣ ਗਏ ਇੱਕ ਨੌਜਵਾਨ ਦੇ ਉੱਤੇ ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ। ਸੀਸੀਟੀਵੀ ਦੇ ਵਿੱਚ ਹਰ ਇੱਕ ਚੀਜ਼ ਰਿਕਾਰਡ ਹੋਈ ਹੈ ਤੇ ਤਸਵੀਰਾਂ ਇਸ ਵੇਲੇ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀਆਂ ਹੋਈਆਂ ਨਜ਼ਰ ਆਈਆਂ, ਜਿਸ ਤੋਂ ਬਾਅਦ ਹੁਣ Mohali ਦੀ Police ਦੇ ਵੱਲੋਂ ਵੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਤੇ ਜੋ ਜਾਣਕਾਰੀ ਸਾਹਮਣੇ ਆਈ ਹੈ, ਦੱਸਿਆ ਗਿਆ ਹੈ ਕਿ ਅਸਲ ਦੇ ਵਿੱਚ ਰਾਤ ਦੇ ਸਮੇਂ ਦੀ ਇਹ ਗੱਲ ਹੈ ਕਿ ਇੱਕ ਦੋਸਤ ਆਪਣੇ ਦੋਸਤ ਨੂੰ ਮਿਲਣ ਦੇ ਲਈ ਪੀਜੀ ਦੇ ਵਿੱਚ ਜਾ ਰਿਹਾ ਸੀ ਤੇ ਪਿੱਛੇ ਦੀ ਕੁਝ ਹੋਰ ਨੌਜਵਾਨ ਆਏ ਨੇ ਜਿਨ੍ਹਾਂ ਦੇ ਹੱਥ ਦੇ ਵਿੱਚ ਹਥਿਆਰ ਸੀ ਤੇ ਉਹਨਾਂ ਨੌਜਵਾਨਾਂ ਦੇ ਵੱਲੋਂ ਇਹਨਾਂ ਦੋਵੇਂ ਦੋਸਤਾਂ ਦੇ ਉੱਤੇ ਹਮਲਾ ਕਰ ਦਿੱਤਾ ਗਿਆ ਤੇ ਦੋਵੇਂ ਕਾਫੀ ਗੰਭੀਰ ਰੂਪ ਦੇ ਨਾਲ ਜ਼ਖਮੀ ਹੋਏ। ਬਾਅਦ ਦੇ ਵਿੱਚ ਜਿਨ੍ਹਾਂ ਨੂੰ ਹਸਪਤਾਲ ਵੀ ਪਹੁੰਚਾਇਆ ਗਿਆ ਤੇ ਇੱਕ ਦੀ ਹਾਲਤ ਥੋੜੀ ਠੀਕ ਦੱਸੀ ਜਾ ਰਹੀ ਹੈ, ਪਰ ਦੂਸਰੇ ਨੂੰ ਕਾਫੀ ਜ਼ਿਆਦਾ ਸੱਟਾਂ ਲੱਗੀਆਂ, ਜਿਸ ਕਾਰਨ ਉਸ ਨੂੰ ਪੀਜੀਆਈ ਰੈਫਰ ਕਰ ਦਿੱਤਾ ਹੈ ਤੇ ਇਸ ਵੇਲੇ ਪੀਜੀਆਈ ਦੇ ਵਿੱਚ ਉਸ ਦਾ ਇਲਾਜ ਚੱਲ ਰਿਹਾ ਹੈ। ਤੇ ਜੇ ਕਾਰਨ ਦੀ ਗੱਲ ਕੀਤੀ ਜਾਵੇ ਕਿ ਦੂਸਰੇ ਨੌਜਵਾਨਾਂ ਦੇ ਵੱਲੋਂ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਿਉਂ ਕੀਤਾ ਗਿਆ ਹੈ, ਤੇ Police ਮੁਲਾਜ਼ਮਾਂ ਦਾ ਇਹ ਕਹਿਣਾ ਹੈ ਕਿ ਅਸਲ ਦੇ ਵਿੱਚ ਇਹਨਾਂ ਦੋਵਾਂ ਗੁੱਟਾਂ ਦੀ ਪਹਿਲਾਂ ਤੋਂ ਹੀ ਲੜਾਈ ਚੱਲ ਰਹੀ ਸੀ। ਲੜਾਈ ਦਾ ਕਾਰਨ ਕੁੜੀਆਂ ਦੱਸੀਆਂ ਜਾ ਰਹੀਆਂ ਹੈ ਕਿ ਕਿਸੇ ਕੁੜੀ ਨੂੰ ਲੈ ਕੇ ਇਹਨਾਂ ਦੋਵਾਂ ਗੁੱਟਾਂ ਦੇ ਵਿਚਾਲੇ ਲੜਾਈ ਝਗੜਾ ਚੱਲ ਰਿਹਾ ਸੀ, ਜਿਸ ਕਾਰਨ ਇੱਕ ਦੂਸਰੇ ਦੇ ਨਾਲ ਇਹ ਰੰਜਿਸ਼ ਰੱਖ ਰਹੇ ਸੀ। ਤਾਂ ਜਿਸ ਵੇਲੇ ਇਹ ਨੌਜਵਾਨ ਆਪਣੇ ਦੋਸਤ ਨੂੰ ਮਿਲਣ ਦੇ ਲਈ ਉਸਦੇ ਪੀਜੀ ਦੇ ਵਿੱਚ ਆਇਆ ਹੈ ਤੇ ਹਾਲੇ ਪੀਜੀ ਜਾ ਹੀ ਰਿਹਾ ਸੀ ਕਿ ਪਹਿਲਾਂ ਹੀ ਉਸਦੇ ਉੱਤੇ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ ਗਿਆ। ਦੋਵੇਂ ਨੌਜਵਾਨਾਂ ਤੇ ਹਮਲਾ ਹੋਇਆ ਹੈ, ਜਿਨ੍ਹਾਂ ਦੀ ਕੀ ਹਾਲਤ ਥੋੜੀ ਨਾਜ਼ੁਕ ਦੱਸੀ ਗਈ, ਉਹਨਾਂ ਨੂੰ ਹਸਪਤਾਲ ਪਹੁੰਚਾਇਆ ਗਿਆ, ਜਿਸ ਦੇ ਵਿੱਚੋਂ ਇੱਕ ਨੂੰ ਹੁਣ ਠੀਕ ਦੱਸਿਆ ਜਾ ਰਿਹਾ ਹੈ, ਪਰ ਦੂਸਰੇ ਦੇ ਕਾਫੀ ਜ਼ਿਆਦਾ ਸੱਟਾਂ ਲੱਗੀਆਂ ਹੋਣ ਦੇ ਕਾਰਨ ਉਸ ਨੂੰ ਪੀਜੀਆਈ ਦੇ ਵਿੱਚ ਰੈਫਰ ਕਰ ਦਿੱਤਾ ਗਿਆ। ਤੇ Police ਵਾਲਿਆਂ ਦਾ ਇਸ ਵੇਲੇ ਇਹੀ ਕਹਿਣਾ ਹੈ ਕਿ ਉਹਨਾਂ ਨੇ ਪੂਰੀ ਸੀਸੀਟੀਵੀ ਜਿਹੜੀ ਹੈ ਉਹ ਖੰਗਾਲ ਲਈ ਹੈ, ਹੁਣ ਉਹਨਾਂ ਦੇ ਵੱਲੋਂ ਕਾਰਵਾਈ ਕੀਤੀ ਜਾਏਗੀ। ਤੇ ਜਿਹੜੇ ਨੌਜਵਾਨਾਂ ਦੇ ਵੱਲੋਂ ਹਮਲਾ ਕੀਤਾ ਗਿਆ ਉੱਥੇ ਦੇ ਹੀ ਸਥਾਨਕ ਲੋਕ ਦੱਸੇ ਜਾ ਰਹੇ ਨੇ ਤੇ ਕਿਹਾ ਜਾ ਰਿਹਾ ਹੈ ਕਿ ਹੁਣ ਸੀਸੀਟੀਵੀ ਦੀ ਸਾਰੀ ਫੁਟੇਜ ਵੇਖ ਕੇ ਇਹਨਾਂ ਦੇ ਖਿਲਾਫ ਬਣਦੀ ਕਾਰਵਾਈ ਜ਼ਰੂਰ ਕੀਤੀ ਜਾਏਗੀ। ਤੇ ਇਸ ਪੂਰੇ ਮਾਮਲੇ ਤੇ ਜੋ Police ਮੁਲਾਜ਼ਮ ਦਾ ਬਿਆਨ ਆਇਆ, ਇੱਕ ਵਾਰ ਗੌਰ ਦੇ ਨਾਲ ਜ਼ਰੂਰ ਸੁਣਿਓ।
ਬੇਸਿਕਲੀ ਦੋ ਪਾਰਟੀਆਂ ਦੀ ਆਪਸ 'ਚ ਲੜਾਈ ਹੋਈ ਹੈ, ਰਾਹੁਲ ਤੇ ਅ, ਕੀ ਕਹਿੰਦੇ ਗੌਰਵ ਦੀ। ਇਹ ਇਹਦੇ ਵਿੱਚ ਤਿੰਨ ਬੰਦੇ ਜ਼ਖਮੀ ਹੋਏ ਆ, ਰਾਹੁਲ, ਪ੍ਰਵੀਨ ਤੇ ਹਰਸ਼। ਇਹ ਤਿੰਨੋਂ ਕੁੰਬੜੇ ਦੇ ਹੈ ਤੇ ਜਿਹਨਾਂ ਨਾਲ ਲੜਾਈ ਹੋਈ ਹੈ ਅਰਜਨ, ਹਰਦੀਪ, ਬੱਬੂ, ਕਰਮਵੀਰ ਤੇ ਗੌਰਵ।
ਇਹ ਪੰਜਾਂ ਨਾਲ ਇਹਨਾਂ ਦਾ ਆਪਸ 'ਚ ਝਗੜਾ ਹੋਇਆ ਤੇ ਇਹ ਅਸੀਂ ਉਹਨਾਂ ਤੇ ਐਫ ਆਈ ਆਰ ਨੰਬਰ ਛਿਹੱਤਰ ਡੇਟਡ ਮਿਤੀ ਬਾਰਾਂ ਛੇ ਅੰਡਰ ਸੈਕਸ਼ਨ ਤਿੰਨ ਸੌ ਸੱਤ, ਤਿੰਨ ਸੌ ਤੇਈ, ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ, ਪੰਜ ਸੌ ਛੇ ਆਈ ਪੀ ਸੀ ਪਰਚਾ ਦਰਜ ਕੀਤਾ ਹੈ।
ਕਾਰਨ ਕੀ ਸੀਗਾ ਲੜਾਈ ਦਾ?
ਬੇਸਿਕਲੀ ਕੁੜੀਆਂ ਪਿੱਛੇ ਹੀ ਇਹਨਾਂ ਦੀ ਲੜਾਈ ਹੋਈ ਹੈ ਤੇ ਅਸੀਂ ਇਹਦੇ ਵਿੱਚ ਪੰਜ ਜਣਿਆਂ ਦੀ ਅਰੈਸਟ ਪਾ ਲਈ ਹੈ।
ਰਹਿੰਦੇ ਕਿੱਥੇ ਸੀ, ਕਿੰਨੇ ਮੁੰਡੇ ਦੀ ਆਪਸ ਵਿੱਚ?
ਇਹਦੇ ਵਿੱਚ ਦੋ ਸੁਹਾਣੇ ਦੇ ਆ ਜੀ, ਅ, ਬੱਬੂ ਤੇ ਕਰਨਵੀਰ, ਅਰਜਨ, ਹਰਦੀਪ ਤੇ ਗੌਰਵ ਜਿਹੜਾ ਹੈ ਕੁੰਬੜੇ ਦੇ ਹੈ। ਪੰਜ ਛੇ ਵ- ਵਿਅਕਤੀ ਅਨਨੋਨ ਹੈ, ਜਿਨ੍ਹਾਂ ਨੂੰ ਵੀ ਛੇਤੀ ਅਸੀਂ ਗ੍ਰਿਫਤਾਰ ਕਰ ਲਾਂਗੇ।
ਦਾਖਲ ਕਿੰਨੇ ਨੇ ਸਰ?
ਇਹਦੇ 'ਚ ਤਿੰਨ ਦਾਖਲ ਹੈ। ਹਰਸ਼ ਛੇ ਫੇਸ 'ਚ ਦਾਖਲ ਹੈ ਤੇ ਰਾਹੁਲ ਦੀ ਛੇ ਫੇਸ ਤੋਂ ਛੁੱਟੀ ਹੋ ਚੁੱਕੀ ਹੈ ਤੇ ਪ੍ਰਵੀਨ ਉਰਫ ਪ੍ਰਿੰਸ, ਜਿਹਦੇ ਥੋੜ੍ਹੀ ਜਿਹੀ ਵੱਧ ਸੱਟ ਵੱਜੀ ਹੈ, ਇਹ ਪੀਜੀਆਈ ਰੈਫਰ ਹੋਇਆ।
ਇਹਨਾਂ ਕੋਲ ਹਥਿਆਰ ਕਿਹੜੇ ਸੀਗੇ?
ਇਹਦੇ ਵਿੱਚ ਅ, ਕੀ ਕਹਿੰਦੇ ਜਿਹੜੇ ਅ, ਗੰਡਾਸੇ ਤੇ ਟਾਈਪ ਤੇ ਉਹ ਅ, ਕੀ ਕਹਿੰਦੇ ਜਿਹੜੇ ਕਈ ਵਾਰ ਆਪਾਂ ਉਹਦੇ 'ਚ ਬਣਾਉਂਦੇ ਆ ਚੇਨ ਵਾਲੇ, ਉਹਦੇ 'ਚ ਸੀਗੇ।
ਜਿਹੜੇ ਅਰੈਸਟ ਕੀਤੇ ਨੇ, ਇਹਨਾਂ ਦੇ ਖਿਲਾਫ ਪਹਿਲਾਂ ਵੀ ਕੋਈ ਪਰਚਾ ਦਰਜ ਹੈ?
ਇਹ ਮੈਂ ਸਾਰਾ ਵੈਰੀਫਾਈ ਕਰਕੇ ਤੁਹਾਨੂੰ ਦੱਸ ਦੂੰਗਾ ਵੀ ਵੈਸੇ ਸਾਰੇ ਵੀਹ ਇੱਕੀ ਸਾਲ ਦੇ ਬੱਚੇ ਹੈ, ਕੋਈ ਇਹ ਨਹੀਂ ਹੈ, ਪਰ ਫਿਰ ਵੀ ਅ, ਸਾਰਿਆਂ ਦੇ ਐਂਟੀਸੀਡੈਂਟਸ ਵੈਰੀਫਾਈ ਕਰਨ ਤੋਂ ਬਾਅਦ ਹੀ ਤੁਹਾਨੂੰ ਇਹਦੇ 'ਚ ਦੱਸ।
ਰਹਿਣ ਵਾਲੇ ਲੋਕਲ ਹੀ ਨੇ ਜਾਂ ਪੀਜੀ ਰਹਿੰਦੇ ਨੇ ਇੱਥੇ?
ਨਹੀਂ, ਲੋਕਲ ਹੀ ਹੈ ਜੀ, ਕੁੰਬੜੇ ਦੇ।
ਸਾਰੇ ਸਾਰੇ।
ਹਾਂਜੀ, ਇੱਕ ਅੱਧਾ ਬੰਦਾ ਮੇਰੇ ਖਿਆਲ ਅ, ਬਾਹਰ ਦਾ ਹੈ, ਬਾਕੀ ਸਾਰੇ ਹੀ ਅ, ਕੀ ਕਹਿੰਦੇ ਇੱਥੇ ਲੋਕਲ।
ਕਿਸੇ ਦੀ ਕ੍ਰਿਮੀਨਲ ਬੈਕਗ੍ਰਾਉਂਡ?
ਉਹਦਾ ਕ੍ਰਿਮੀਨਲ ਬੈਕਗ੍ਰਾਉਂਡ ਅਜੇ ਤੱਕ ਤੇ ਕੋਈ ਸਾਹਮਣੇ ਨਹੀਂ ਆਈ, ਪਰ ਫਿਰ ਵੀ ਜਿਹੜੀ ਡਿਟੇਲਡ ਐਂਟੀਸੀਡੈਂਟ ਵੈਰੀਫਾਈ ਕਰਕੇ ਤੁਹਾਨੂੰ ਦੱਸ ਦਿੱਤਾ ਜਾਊਗਾ।
ਵਿੱਚ ਜੀ, ਪ੍ਰਿੰਸ ਦੀ ਹੁਣ ਹਾਲਤ ਕਿਸ ਤਰ੍ਹਾਂ, ਗੰਭੀਰ ਆ ਜਾਂ ਕੀ ਆ ਉਹਦੇ ਵਿੱਚ?
ਅ, ਅ, ਕੀ ਕਹਿੰਦੇ ਅ, ਰਾਤ ਦਾ ਅ, ਹੁਣ ਵੈਸੇ ਉਹ ਬੋਲ ਤੇ ਰਿਹਾ ਸੀ ਆਈਓ ਨਾਲ, ਪਰ ਉਹ ਹੀ ਫਲੂਐਂਟਲੀ ਨਹੀਂ ਉਹਦੇ ਨਾਲ ਗੱਲਬਾਤ ਕੀਤੀ ਜਾ ਸਕਦੀ ਸੀ ਕਿਉਂਕਿ ਡਾਕਟਰ ਸਾਹਿਬ ਨੇ ਉਹਨੂੰ ਅਨਫਿਟ ਦਿੱਤਾ ਹੋਇਆ ਸੀ।
Live Punjabi TV ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi Tv.